ਦੋਸਤੋ, ਅੱਜ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਪੁਰਾਣੇ ਸਮੇਂ ਵਿੱਚ ਦਿੱਤੀਆਂ ਜਾਣ ਵਾਲੀਆਂ ਪੰਜ ਭਿਆਨਕ ਸਜ਼ਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿਵੇਂ ਜਦੋਂ ਕੋਈ ਅਪਰਾਧੀ ਪੁਰਾਣੇ ਸਮੇਂ ਵਿੱਚ ਅਪਰਾਧ ਕਰਦਾ ਸੀ ਤਾਂ ਉਸ ਨੂੰ ਕਿਹੜੀਆਂ-ਕਿਹੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਸਨ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਨੰਬਰ 1 ਤੇ ਸਭ ਤੋਂ ਖਤਰਨਾਕ ਦਿੱਤੀ ਜਾਣ ਵਾਲੀ ਸਜ਼ਾ ਸੀ ਬ੍ਰੈਜਨ ਬੁੱਲ। ਇਸ ਵਿੱਚ ਇੱਕ ਪਿੱਤਲ ਦਾ ਬਲਦ ਬਣਿਆ ਹੁੰਦਾ ਸੀ ਤੇ ਉਸ ਤੇ ਇੱਕ ਢੱਕਣ ਲੱਗਿਆ ਹੁੰਦਾ ਸੀ, ਜਿਸ ਦੇ ਰਾਹੀਂ ਅਪਰਾਧੀ ਨੂੰ ਅੰਦਰ ਵਾੜਿਆ ਜਾਂਦਾ ਸੀ। ਅਪਰਾਧੀ ਦਾ ਮੂੰਹ ਬਲਦ ਦੇ ਸਿਰ ਵੱਲ ਕਰ ਦਿੱਤਾ ਜਾਂਦਾ ਸੀ, ਫਿਰ ਥੱਲਿਓਂ ਅੱਗ ਲਗਾਈ ਜਾਂਦੀ ਸੀ ਤੇ ਉਸ ਵਿਅਕਤੀ ਨੂੰ ਭੁੰਨ ਦਿੱਤਾ ਜਾਂਦਾ ਸੀ। ਬਲਦ ਦੇ ਵਿੱਚ ਇੱਕ ਅਜਿਹਾ ਜੰਤਰ ਫਿੱਟ ਕੀਤਾ ਗਿਆ ਸੀ ਕਿ ਜਿਹੜਾ ਅਪਰਾਧੀ ਦੀਆਂ ਚੀਕਾਂ ਨੂੰ ਬਲਦ ਦੀ ਆਵਾਜ਼ ਵਿੱਚ ਬਦਲ ਦਿੰਦਾ ਸੀ। ਬਲਦ ਨੂੰ ਇਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ ਸੀ ਕਿ ਜਦੋਂ ਉਸ ਵਿੱਚ ਵਿਅਕਤੀ ਸੜਦਾ ਸੀ ਤਾਂ ਉਸ ਦਾ ਧੂੰਆਂ ਬਲਦ ਦੀਆਂ ਨਾਸਾਂ ਵਿੱਚੋਂ ਬਾਹਰ ਨਿਕਲਦਾ ਸੀ। ਇਸ ਬਲਦ ਨੂੰ ਬਣਾਉਣ ਵਾਲੇ ਵਿਅਕਤੀ ਦਾ ਨਾਮ ਪੈਰੀਲੋਸ ਸੀ ਤੇ ਇਸ ਨੂੰ ਅੱਜ ਤੋਂ 1500 ਸਾਲ ਪਹਿਲਾਂ ਬਣਾਇਆ ਗਿਆ ਸੀ। ਉਸ ਸਮੇਂ ਫਲਾਰਸ ਨਾਮ ਦਾ ਇੱਕ ਤਾਨਾਸ਼ਾਹ ਰਾਜਾ ਹੁੰਦਾ ਸੀ। ਜਦੋਂ ਪੈਰੀਲੋਸ ਉਸ ਰਾਜੇ ਨੂੰ ਦੱਸਦਾ ਹੈ ਕਿ ਮੈਂ ਇਸ ਵਿੱਚ ਅਜਿਹਾ ਯੰਤਰ ਫਿੱਟ ਕੀਤਾ ਹੈ ਜਿਹੜਾ ਇਨਸਾਨ ਦੀਆਂ ਚੀਕਾਂ ਨੂੰ ਬਲਦ ਦੀਆਂ ਚੀਕਾਂ ਵਿੱਚ ਬਦਲ ਦਿੰਦਾ ਹੈ, ਤਾਂ ਉਹ ਰਾਜਾ ਆਪਣੇ ਸਿਪਾਹੀਆਂ ਨੂੰ ਕਹਿ ਕੇ ਪੈਰੀਲੋਸ ਨੂੰ ਹੀ ਉਸ ਦੇ ਬਣਾਏ ਬਲਦ ਵਿੱਚ ਵਾੜ ਕੇ ਅੱਗ ਲਗਾ ਦਿੰਦਾ ਹੈ ਤੇ ਪੈਰੀਲੋਸ, ਜਿਸ ਨੇ ਇਸ ਬਲਦ ਨੂੰ ਬਣਾਇਆ ਸੀ, ਉਹ ਇਸ ਦਾ ਪਹਿਲਾ ਸ਼ਿਕਾਰ ਹੁੰਦਾ ਹੈ। ਇਸ ਤੋਂ ਬਾਅਦ ਫਲਾਰਸ ਨੇ ਕਈ ਲੋਕਾਂ ਨੂੰ ਇਸ ਤਰੀਕੇ ਨਾਲ ਮਾਰਿਆ ਸੀ। ਦੂਜੀ ਸਭ ਤੋਂ ਖਤਰਨਾਕ ਦਿੱਤੀ ਜਾਣ ਵਾਲੀ ਸਜ਼ਾ ਦਾ ਨਾਮ ਹੈ ਸਕੈਪਿਜ਼ਮ। ਇਸ ਵਿੱਚ ਅਪਰਾਧੀ ਨੂੰ ਬਹੁਤ ਜ਼ਿਆਦਾ ਸ਼ਹਿਦ ਅਤੇ ਦੁੱਧ ਪਿਆਇਆ ਜਾਂਦਾ ਸੀ ਤੇ ਉਸ ਦੇ ਸਾਰੇ ਸਰੀਰ ਤੇ ਵੀ ਲਗਾਇਆ ਜਾਂਦਾ ਸੀ। ਫਿਰ ਉਸ ਦੇ ਹੱਥ ਪੈਰ ਚੰਗੀ ਤਰ੍ਹਾਂ ਦੋ ਕਿਸ਼ਤੀਆਂ ਨਾਲ ਬੰਨ੍ਹ ਦਿੱਤੇ ਜਾਂਦੇ ਸਨ। ਉਸ ਦਾ ਧੜ ਪਾਣੀ ਵਿੱਚ ਲਮਕਾ ਦਿੱਤਾ ਜਾਂਦਾ ਸੀ ਤੇ ਹੱਥ ਪੈਰ ਪਾਣੀ ਦੇ ਉੱਪਰ ਕਿਸ਼ਤੀਆਂ ਨਾਲ ਬੰਨ੍ਹ ਦਿੱਤੇ ਜਾਂਦੇ ਸਨ। ਫਿਰ ਉਸ ਨੂੰ ਕਿਸੇ ਨਦੀ ਵਿੱਚ ਛੱਡ ਦਿੱਤਾ ਜਾਂਦਾ ਸੀ। 10-15 ਦਿਨ ਬਾਅਦ ਉਸ ਦੇ ਸਰੀਰ ਨੂੰ ਕੀੜੇ ਖਾਣ ਲੱਗ ਜਾਂਦੇ ਸਨ ਤੇ ਫਿਰ ਉਸ ਇਨਸਾਨ ਦੀ ਮੌਤ ਹੋ ਜਾਂਦੀ ਸੀ। ਨੰਬਰ 3 ਤੇ ਹੈ ਬ੍ਰੇਕਿੰਗ ਵੀਲ। ਇਹ ਇੱਕ ਭਿਆਨਕ ਦਰਦ ਦੇਣ ਵਾਲਾ ਯੰਤਰ ਸੀ। ਇਸ ਵਿੱਚ ਅਪਰਾਧੀ ਨੂੰ ਇੱਕ ਲੱਕੜ ਦੇ ਪਹੀਏ ਨਾਲ ਬੰਨ੍ਹ ਦਿੱਤਾ ਜਾਂਦਾ ਸੀ। ਫਿਰ ਉਸ ਦੇ ਹੱਥ ਅਤੇ ਪੈਰ ਚੰਗੀ ਤਰ੍ਹਾਂ ਬੰਨ੍ਹ ਦਿੱਤੇ ਜਾਂਦੇ ਸਨ। ਉਸ ਤੋਂ ਬਾਅਦ ਪਹੀਏ ਨੂੰ ਖੜ੍ਹਾ ਕਰ ਦਿੱਤਾ ਜਾਂਦਾ ਹੈ। ਕੁਝ ਦਿਨ ਉਹ ਇਸੇ ਤਰ੍ਹਾਂ ਹੀ ਭੁੱਖਾ ਤੜਪਦਾ ਰਹਿੰਦਾ ਸੀ ਤੇ ਉਸ ਨੂੰ ਕੁਝ ਵੀ ਖਾਣ ਪੀਣ ਵਾਸਤੇ ਨਹੀਂ ਦਿੱਤਾ ਜਾਂਦਾ ਸੀ। ਫਿਰ ਉਸ ਨੂੰ ਹੌਲੀ-ਹੌਲੀ ਇੱਲਾਂ ਆ ਕੇ ਖਾਣ ਲੱਗ ਜਾਂਦੀਆਂ ਹਨ ਅਤੇ ਇਸ ਤਰ੍ਹਾਂ ਉਸ ਇਨਸਾਨ ਦੀ ਮੌਤ ਹੋ ਜਾਂਦੀ ਸੀ। ਨੰਬਰ 4 ਤੇ ਹੈ ਫਲੇਇੰਗ। ਇਸ ਸਜ਼ਾ ਦੇ ਵਿੱਚ ਜਿਵੇਂ ਕੋਈ ਜਾਨਵਰ ਮਰ ਜਾਂਦਾ ਹੈ ਤਾਂ ਉਸ ਦੀ ਖੱਲ ਉਤਾਰੀ ਜਾਂਦੀ ਹੈ, ਉਸੇ ਤਰ੍ਹਾਂ ਹੀ ਹੌਲੀ-ਹੌਲੀ ਅਪਰਾਧੀ ਦੀ ਚਮੜੀ ਉਤਾਰੀ ਜਾਂਦੀ ਸੀ। ਇਹ ਸਜ਼ਾ ਬਹੁਤ ਹੀ ਦਰਦਨਾਕ ਹੁੰਦੀ ਸੀ। ਇਸ ਸਜ਼ਾ ਦੇ ਨਾਲ ਉਸ ਇਨਸਾਨ ਨੂੰ ਹਾਈਪੋਥਰਮੀਆ ਹੋ ਜਾਂਦਾ ਸੀ, ਕਿਉਂਕਿ ਇਨਸਾਨ ਦੀ ਚਮੜੀ ਸਰੀਰ ਦੇ ਤਾਪਮਾਨ ਨੂੰ ਬਣਾਈ ਰੱਖਦੀ ਹੈ। ਉਸ ਇਨਸਾਨ ਦੀ ਮੌਤ ਹੌਲੀ-ਹੌਲੀ ਕੁਝ ਦਿਨਾਂ ਬਾਅਦ ਹੋ ਜਾਂਦੀ ਸੀ। ਇਹ ਸਜ਼ਾ ਅੱਜ ਤੋਂ 1200 ਸਾਲ ਪਹਿਲਾਂ ਦਿੱਤੀ ਜਾਂਦੀ ਸੀ।
ਨੰਬਰ 5 ਤੇ ਹੈ ਹੈੱਡ ਕ੍ਰਸ਼ਰ। ਇਹ ਸਜ਼ਾ ਜ਼ਿਆਦਾਤਰ ਭਾਰਤ ਵਿੱਚ ਹੀ ਦਿੱਤੀ ਜਾਂਦੀ ਸੀ। ਇਸ ਵਿੱਚ ਇੱਕ ਹਾਥੀ ਨੂੰ ਟ੍ਰੇਨ ਕੀਤਾ ਜਾਂਦਾ ਸੀ ਤੇ ਫਿਰ ਜਿਸ ਇਨਸਾਨ ਨੂੰ ਸਜ਼ਾ ਦੇਣੀ ਹੁੰਦੀ ਸੀ, ਉਸ ਨੂੰ ਲੰਮੇ ਪਾਇਆ ਜਾਂਦਾ ਸੀ ਅਤੇ ਉਸ ਦੇ ਹੱਥ ਅਤੇ ਪੈਰ ਚੰਗੀ ਤਰ੍ਹਾਂ ਬੰਨ੍ਹ ਦਿੱਤੇ ਜਾਂਦੇ ਸਨ। ਫਿਰ ਉਹ ਹਾਥੀ ਉਸ ਇਨਸਾਨ ਦੇ ਸਿਰ ਤੇ ਆਪਣਾ ਪੈਰ ਰੱਖ ਕੇ ਉਸ ਦਾ ਸਿਰ ਮਚਲ ਦਿੰਦਾ ਸੀ। ਇਹ ਸਜ਼ਾ ਉਸ ਇਨਸਾਨ ਨੂੰ ਦਿੱਤੀ ਜਾਂਦੀ ਸੀ ਜੋ ਉਸ ਸਮੇਂ ਕਿਸੇ ਰਾਜੇ ਨਾਲ ਗੱਦਾਰੀ ਕਰਦਾ ਸੀ। ਦੋਸਤੋ, ਜੇਕਰ ਤੁਸੀਂ ਇਸ ਵੀਡੀਓ ਦਾ ਦੂਜਾ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।